ਆਹ ਦੇਖ ਲਓ ਬਾਈ ਜੀ, ਆਹ ਦੇਖ ਲਓ ਲੋਕਾਂ ਨੇ ਕਿੰਨੀ ਸ਼ਰਮ ਲਾਹੀ ਹੋਈ ਹੈ। ਆਹ ਛੋਟਾ ਜਿਹਾ ਵਿਚਾਰਾ ਬਾਂਦਰ ਦਾ ਬੱਚਾ ਹੈ ਤੇ ਦੇਖ ਲਓ ਕਿਵੇਂ ਅਹ ਇਹਦੇ ਉੱਤੇ ਕੇਕੜੇ ਛੱਡੇ ਹੋਏ ਨੇ। ਬਾਈ ਜੀ, ਅੱਜ ਕੱਲ੍ਹ ਲੋਕ ਜਮਾਂ ਵੀ ਤਰਸ ਨਹੀਂ ਖਾਂਦੇ। ਇੰਨੀ ਹੈਵਾਨੀਅਤ ਜਿਹੜੀ ਲੋਕਾਂ ਦੇ ਵਿੱਚ ਭਰ ਚੁੱਕੀ ਹੈ ਕਿ ਚਾਰ ਵਿਊ ਲੈਣ ਦੇ ਚੱਕਰ 'ਚ, ਥੋੜ੍ਹੇ ਜਿਹੇ ਵਿਊ ਦੇ ਚੱਕਰ 'ਚ ਆਹ ਗਰੀਬ ਜਿਹੜਾ ਆ ਵਿਚਾਰਾ ਅ, ਬੇਜ਼ਬਾਨ ਮਾਸੂਮ ਜਾਨਵਰ ਹੈ, ਉਹਦੀ ਜਾਨ ਲੈਣ ਤੱਕ ਤੁਲੇ ਹੋਏ ਨੇ। ਤੁਸੀਂ ਆਹ ਦੇਖ ਲਓ, ਕਿਉਂਕਿ ਕੇਚੂਏ ਆ ਬਾਈ ਜੀ ਵੀਡੀਓ ਦੇਖ, ਆਹ ਦੇਖ ਲਓ ਕਿੰਨੀ ਮਾੜੀ ਕਰਤੂਤ ਕੀਤੀ ਹੈ ਨਾ ਲੋਕਾਂ ਨੇ। ਆਹ ਦੇਖ ਲਓ, ਚਾਰ ਵਿਊਆਂ ਦੇ ਚੱਕਰ 'ਚ, ਥੋੜ੍ਹੇ ਜਿਹੇ ਵਿਊ ਲੈਣ ਦੇ ਚੱਕਰ 'ਚ ਬਾਈ ਜੀ ਲੋਕਾਂ ਦੀ ਇੰਨੀ, ਲੋਕਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਹੈਵਾਨੀਅਤ ਭਰ ਚੁੱਕੀ ਹੈ ਲੋਕਾਂ ਦੇ ਵੱਲੋਂ। ਤੁਸੀਂ ਦੇਖ ਲਓ, ਚਾਰ ਵਿਊ ਲੈਣ ਦੇ ਚੱਕਰ 'ਚ ਅ, ਇੱਕ ਛੋਟੇ ਜਿਹੇ ਬੇਜ਼ਬਾਨ ਜਿਹੜਾ ਮਾਸੂਮ ਜਾਨਵਰ ਹੈ, ਉਸਦੇ ਉੱਪਰ ਕੇਕੜੇ ਜਿਹੜੇ ਨੇ ਛੱਡ ਦਿੱਤੇ ਗਏ ਨੇ ਚਾਰ ਵਿਊ ਲੈਣ ਦੇ ਚੱਕਰ 'ਚ। ਬਾਈ ਜੀ, ਕੋਈ ਹੋਰ ਬਾਹਲੀ ਵੱਡੀ ਗੱਲ ਨਹੀਂ, ਸਿਰਫ ਔਰ ਸਿਰਫ ਚਾਰ ਵਿਊ ਲੈਣ ਦੇ ਚੱਕਰ 'ਚ ਹੀ ਇਹ ਕੁਝ ਜਿਹੜਾ ਹੈ ਅੱਜ ਦੇ ਟਾਈਮ 'ਚ ਦੁਨੀਆ ਕਰਦੀ ਆ ਰਹੀ ਹੈ। ਹੁਣ ਤੁਸੀਂ ਦੇਖ ਲਓ, ਕਿਉਂਕਿ ਉਹ- ਉਹਦੇ ਜਿਹੜਾ ਵਿਚਾਰਾ ਬਾਂਦਰ ਦਾ ਬੱਚਾ ਹੈ, ਉਹਦੇ ਉੱਤੇ ਜਿਹੜਾ ਪੂਰਾ ਮਾਸ ਉਹਦੇ ਤੋਂ ਛਿੱਲ ਕੇ ਰੱਖ ਦਿੱਤਾ ਹੈ ਤੇ ਉਹਦੇ ਉੱਪਰ ਜਿਹੜੇ ਕੇਕੜੇ ਨੇ ਛੱਡ ਦਿੱਤੇ ਗਏ ਨੇ। ਤੇ ਕੇਕੜੇ ਵੀ ਜਿਹੜੇ ਨੇ ਤੁਸੀਂ ਦੇਖ ਲਓ ਵੀਡੀਓ ਦੇ ਵਿੱਚ ਕਿ ਕਿਸ ਤਰ੍ਹਾਂ ਕੇਕੜੇ ਜਿਹੜੇ ਨੇ ਉਸਦੇ ਪੂਰੇ ਅ, ਸਰੀਰ ਨੂੰ ਨੋਚ ਰਹੇ ਨੇ। ਬਾਂਦਰ ਦਾ ਬੱਚਾ ਜਿਹੜਾ ਤੁਸੀਂ ਦੇਖ ਲਓ ਕਿਵੇਂ ਤੜਫ ਰਿਹਾ ਹੈ। ਤਾਂ ਲੋਕਾਂ ਨੂੰ ਬਾਈ ਜੀ ਕੁਝ ਨਾ ਕੁਝ ਸੋਚਣਾ ਚਾਹੀਦਾ ਹੈ। ਚਾਰ ਵਿਊ ਲੈਣ ਦੇ ਚੱਕਰ ਜਿਹੜਾ ਥੋੜ੍ਹੇ ਜਿਹੇ ਵਿਊ ਦੇ ਚੱਕਰ 'ਚ ਆਪਾਂ ਕਹਿ ਸਕਦੇ ਹਾਂ ਕਿ ਗਰੀਬ ਜਿਹੜੇ ਅ, ਬੇਜ਼ਬਾਨ ਜਾਨਵਰ ਨੇ ਵਿਚਾਰੇ ਅ, ਬੋਲ ਨਹੀਂ ਸਕਦੇ, ਤਾਂ ਉਹਨਾਂ ਦੀ ਜਾਨ ਲੈਣ ਤੱਕ ਵੀ ਲੋਕ ਜਿਹੜੇ ਨੇ ਉਹ ਚਾਰ ਚਾਰ ਵਿਊਆਂ ਦੇ ਚੱਕਰ 'ਚ ਉਹਨਾਂ ਦੀ ਜਾਨ ਲੈਣ ਤੱਕ ਵੀ ਚਲੇ ਜਾਂਦੇ ਨੇ। ਸੋ ਬਾਈ ਜੀ, ਥੋੜ੍ਹਾ ਜਿਹੜਾ ਆ ਅ, ਲੋਕਾਂ ਨੂੰ ਵੀ ਸੰਭਲ ਕੇ ਰਹਿਣਾ ਚਾਹੀਦਾ ਕਿ ਚਾਰ ਵਿਊਆਂ ਦੀ ਕੋਈ ਗੱਲ ਨਹੀਂ, ਅ, ਹੋਰ ਬਹੁਤ ਜਿਹੜਾ ਕੰਟੈਂਟ ਹੈ, ਹੋਰ ਬਹੁਤ ਅ, ਚੀਜ਼ਾਂ ਜਿਹੜੀਆਂ ਨੇ ਆਪਾਂ ਅਪਲੋਡ ਕਰ ਸਕਦੇ ਹਾਂ, ਪਰ ਅ, ਇੰਨੀ ਵੀ ਜਿਹੜੀ ਹੈ ਹੈਵਾਨੀਅਤ ਆਪਣੀ ਅ, ਬਾਹਰ ਜਿਹੜੀ ਲੋਕਾਂ ਨੂੰ ਨਾ ਦਿਖਾਇਆ ਕਰੋ। ਕਿਵੇਂ ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਲਓ ਕਿ ਬਾਂਦਰ ਦਾ ਜਿਹੜਾ ਛੋਟਾ ਜਿਹਾ ਬੱਚਾ ਸੀ ਤੇ ਉਹਦੇ ਉੱਪਰ ਕੇਕੜੇ ਛੱਡ ਕੇ ਜਿਹੜਾ ਹੈ ਉਸ ਨੂੰ ਅ, ਤੜਫਣ ਦੇ ਲਈ ਜਿਹੜਾ ਛੱਡ ਦਿੱਤਾ ਗਿਆ ਹੈ ਤੇ ਵੀਡੀਓ ਬਣਾਈ ਜਾ ਰਹੀ ਹੈ। ਸੋ ਬਾਈ ਜੀ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਅ, ਹੋਰ ਜਿਹੜੀ ਹੈ ਕੋਈ ਵੀ ਬੰਦਾ ਅ, ਇਹੋ ਜਿਹੀ ਹੈਵਾਨੀਅਤ ਜਿਹੜੀ ਹੈ ਆਪਣੀ ਸੋਸ਼ਲ ਮੀਡੀਆ ਤੇ ਜਿਹੜੀ ਹੈ ਨਾ ਅਪਲੋਡ ਕਰ ਸਕੇ। ਸੋ ਬਾਈ ਜੀ, ਅ, ਇੱਕ ਵਾਰੀ ਦੁਬਾਰੇ ਤੁਹਾਨੂੰ ਇਹੀ ਫੇਰ ਆਖਾਂਗਾ ਕਿ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਲਓ ਕਿ ਚਾਰ ਅ, ਜਿਹੜੇ ਵਿਊ ਲੈਣ ਦੇ ਚੱਕਰ 'ਚ, ਥੋੜ੍ਹੇ ਵਿਊ ਦੇ ਚੱਕਰ 'ਚ ਲੋਕ ਜਿਹੜੇ ਨੇ ਕਿੰਨੀ ਹੈਵਾਨੀਅਤ ਲੋਕਾਂ ਦੇ ਵਿੱਚ ਭਰੀ ਹੋਈ ਹੈ, ਲੋਕ ਕਿੰਨੇ ਕੁ ਗਿਰ ਜਾਂਦੇ ਨੇ ਚਾਰ ਵਿਊ ਦੇ ਚੱਕਰ 'ਚ। ਆ ਤੁਸੀਂ ਦੁਬਾਰੇ ਫੇਰ ਦੇਖ ਲਓ ਵੀਡੀਓ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜਾ ਇੱਕ ਬੇਜ਼ਬਾਨ ਮਾਸੂਮ ਜਿਹੜਾ ਬਾਂਦਰ ਦਾ ਬੱਚਾ ਹੈ, ਉਸਦੇ ਉੱਪਰ ਕੇਕੜੇ ਜਿਹੜੇ ਨੇ ਛੱਡੇ ਹੋਏ ਨੇ। ਸੋ ਬਾਈ ਜੀ, ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।